Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਡੀਪੂ ਹੋਲਡਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਪੰਜਾਬ ਸਰਕਾਰ ਦੇ ਨਾਮ ਕੇ ਵਾਈ ਸੀ ਦਾ ਕੰਮ ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਸੈਂਟਰਾਂ ਨੂੰ ਸੌਂਪਣ ਸਬੰਧੀ ਅਤੇ ਬਕਾਇਆ ਰਾਸ਼ੀ ਨਾ ਮਿਲਣ ਦੇ ਰੋਸ ਵਜੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਗਿਆ। ਜ਼ਿਲ੍ਹਾ ਪ੍ਰਧਾਨ ਮੋਹਨ ਲਾਲ ਭਾਗੋਕਾਵਾ ਨੇ ਸਾਥੀਆਂ ਨਾਲ ਦੱਸਿਆ ਕਿ ਅੱਸੀ ਪ੍ਰਤੀਸ਼ਤ ਕੇ ਵਾਈ ਸੀ ਦਾ ਕੰਮ ਹੁਣ ਤੱਕ ਡੀਪੂ ਹੋਲਡਰ ਕਰ ਚੁੱਕੇ ਹਨ, ਜਿੱਥੇ ਵੀਹ ਪ੍ਰਤੀਸ਼ਤ ਕੰਮ ਰਹਿ ਗਿਆ ਤਾਂ ਹੁਣ ਡੀਪੂ ਹੋਲਡਰਾਂ ਨੂੰ ਉਹਨਾਂ ਦਾ ਹੱਕ ਦੇਣ ਦੀ ਬਜਾਏ ਪੰਜਾਬ ਸਰਕਾਰ ਉਹਨਾਂ ਨਾਲ ਸੌਤੇਲਾ ਵਿਹਾਰ ਕਰਦੀ ਹੋਈ ਉਹਨਾਂ ਨੂੰ ਪੇਮੈਂਟਾਂ ਨਾ ਦੇ ਕੇ ਹੁਣ ਵੀਹ ਫੀਸਦੀ ਰਹਿੰਦਾ ਕੰਮ ਆਂਗਣਵਾੜੀ ਸੈਂਟਰਾਂ ਨੂੰ ਮੁਲਾਜ਼ਮਾਂ ਨੂੰ ਸੌਂਪਣ ਜਾ ਰਹੀ ਹੈ, ਜੋ ਡੀਪੂ ਹੋਲਡਰਾਂ ਨਾਲ ਸਿੱਧਾ ਸਿੱਧਾ ਧੱਕਾ ਹੈ। ਉਹਨਾਂ ਕਿਹਾ ਕਿ ਆਪਣੀ ਹੱਕੀ ਮੰਗਾਂ ਲਈ ਉਹ ਮਾਨਯੋਗ ਅਦਾਲਤ ਵਿੱਚ ਵੀ ਜਾਣਗੇ, ਚਾਹੇ ਇਸ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ, ਪਰ ਡੀਪੂ ਹੋਲਡਰ ਆਪਣਾ ਹੱਕ ਲੈ ਕੇ ਰਹਿਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਮੋਹਨ ਲਾਲ ਭਾਗੋਕਾਵਾ, ਗੁਰਦਾਸਪੁਰ ਡੀਪੂ ਹੋਲਡਰ ਯੂਨੀਅਨ ਜ਼ਿਲ੍ਹਾ ਪ੍ਰਧਾਨ। ਅੱਜ ਦਾ ਮੇਨ ਮੁੱਦਾ ਜੋ ਕਿ ਸਰਕਾਰ ਨੇ ਇੱਕ ਚਿੱਠੀ ਕੱਢੀ ਆ ਕਿ ਆਂਗਣਵਾੜੀ ਮਹਿਕਮੇ ਨੂੰ ਹੁਣ ਆਪਾਂ ਜਿਹੜੀ ਆ ਕੇ ਵਾਈ ਸੀ ਕਰਾਉਣ ਦੇ ਜਿਹੜੇ ਆ ਆਰਡਰ ਦਿੱਤੇ ਆ, ਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵਾ ਕਿ ਆਂਗਣਵਾੜੀ ਵਰਕਰ ਜਿਹੜਾ ਇੱਕ ਯੂਨਿਟ ਦੀ ਕੇ ਵਾਈ ਸੀ ਕਰੇਗਾ, ਉਹਨੂੰ ਚਾਲੀ ਰੁਪਏ ਪ੍ਰਤੀ ਯੂਨਿਟ ਜਿਹੜੇ ਆ ਉਹ ਦਿੱਤੇ ਜਾਣਗੇ। ਸੋ ਡੀਪੂ ਹੋਲਡਰਾਂ ਦੀ, ਪੂਰੇ ਪੰਜਾਬ ਦੀ ਡੀਪੂ ਹੋਲਡਰਾਂ ਦੀ ਮੰਗ ਵਾ ਕਿ ਡੀਪੂ ਹੋਲਡਰ ਲਗਭਗ ਸਾਲ ਡੇਢ ਸਾਲ ਤੋਂ ਲਗਾਤਾਰ ਲੋਕਾਂ ਦੇ ਘਰ ਘਰ ਜਾ ਕੇ ਆਪਣੇ ਡੀਪੂ ਤੇ ਬਹਿ ਕੇ ਤੇ ਲਗਾਤਾਰ ਸਾਲ ਡੇਢ ਸਾਲ ਜਿਹੜੀ ਆ ਉਹ ਡੀਪੂ ਹੋਲਡਰ ਨੇ ਜਿਹੜੀ ਆ ਉਹ ਕੇ ਵਾਈ ਸੀ ਕੀਤੀ ਆ। ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀ ਆ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀ ਆ ਉਹ ਕੇ ਵਾਈ ਸੀ ਜਿਹੜੀ ਆ ਡੀਪੂ ਹੋਲਡਰ ਨੇ ਕੀਤੀ ਆ। ਸੋ ਸਾਡੀ ਸਰਕਾਰ ਅਗਾੜੀ ਇਹ ਮੰਗ ਵਾ ਕਿ ਜੇਕਰ ਤੁਸੀਂ ਚਾਲੀ ਰੁਪਏ ਆਂਗਣਵਾੜੀ ਵਰਕਰ ਨੂੰ ਤੁਸੀਂ ਦ- ਕਹਿਤਾ ਵੀ ਅਸੀਂ ਤੁਹਾਨੂੰ ਚਾਲੀ ਰੁਪਏ ਦੇਵਾਂਗੇ ਜੇ ਇੱਕ ਯੂਨਿਟ ਦੀ ਤੁਸੀਂ ਕੇ ਵਾਈ ਸੀ ਕਰੋਗੇ, ਤੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਸਰਕਾਰ ਇਹ ਗੱਲ ਨੂੰ ਭੁੱਲ ਜੇ ਕਿ ਡੀਪੂ ਹੋਲਡਰ ਜਿਹੜੇ ਆ ਚੁੱਪ ਕਰਕੇ ਬਹਿਣਗੇ। ਇਹ ਜਿਹੜਾ ਸਾਰਾ ਹੀ ਕੰਮ ਵਾ ਉਹ ਅਸੀਂ ਅੱਸੀ ਤੋਂ ਨੱਬੇ ਪਰਸੈਂਟ ਕਰ ਚੁੱਕੇ ਆ। ਜਿਹੜਾ ਦਸ ਪਰਸੈਂਟ ਰਹਿੰਦਾ ਵਾ ਕੰਮ, ਉਹ ਆਲਰੇਡੀ ਸਾਡੇ ਡੀਪੂ ਹੋਲਡਰ ਜਿਹੜੇ ਆ ਇਹ ਕੰਮ ਕਰ ਰਹੇ ਨੇ। ਇਸ ਕਰਕੇ ਇਹ ਸਰਕਾਰ ਦੀ ਇਹ ਬਿਲਕੁਲ ਨਿਕੰਮੀ ਕਾਰਗੁਜ਼ਾਰੀ ਆ ਕਿ ਜਿਹੜੇ ਆਂਗਣਵਾੜੀਆਂ ਨੂੰ ਜਿਹੜਾ ਉਹ ਮਤਲਬ ਲਾਲਚ ਦੇ ਕੇ ਤੇ ਇਹ ਜਿਹੜਾ ਕੰਮ ਕਰਾ ਰਹੇ ਆ। ਸੋ ਸਾਡੇ ਪੰਜਾਬ ਦੇ ਡੀਪੂ ਹੋਲਡਰਾਂ ਦੀ ਮੰਗ ਵਾ ਕਿ ਇਹ ਜਿਹੜੇ ਚਾਲੀ ਰੁਪਏ ਯੂਨਿਟ ਦੇ ਆ, ਇਹ ਡੀਪੂ ਹੋਲਡਰਾਂ ਨੂੰ ਦਿੱਤੇ ਜਾਣ। ਜੇਕਰ ਨੇ ਇਹਨਾਂ ਨਹੀਂ ਦਿੱਤੇ ਤੇ ਆਪਾਂ ਪੂਰੇ ਪੰਜਾਬ ਲੈਵਲ ਤੇ ਧਰਨੇ ਲਾਵਾਂਗੇ, ਔਰ ਧਰਨੇ ਲਾਉਣ ਦੇ ਬਾਵਜੂਦ ਜੇਕਰ ਫੇਰ ਵੀ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤੇ ਫੇਰ ਆਪਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਵਾਂਗੇ। ਜਿੱਦਾਂ ਕਿ ਇਹਨਾਂ ਨੇ ਆਟਾ ਦਾਲ ਸਕੀਮ ਪਹਿਲਾਂ ਚਾਲੂ ਕੀਤੀ ਸੀ, ਉਹਨਾਂ ਦੀ ਵੀ ਇਹਨਾਂ ਨੂੰ ਮੂੰਹ ਤੇ ਖਾਣੀ ਪਈ। ਫੇਰ ਇਹਨਾਂ ਨੇ ਮਾਰਕ ਫੈਡ ਰਾਹੀਂ ਵੰਡਣ ਦੀ ਗੱਲ ਕੀਤੀ, ਤਾਂ ਵੀ ਇਹਨਾਂ ਦੀ ਮੂੰਹ ਨਹੀਂ ਖਾਣੀ ਪਈ। ਤੇ ਹੁਣ ਇਹ ਜਿਹੜੇ ਚਾਲੀ ਰੁਪਏ ਜਿਹੜੇ ਇੱਕ ਯੂਨਿਟ ਦੇ ਆ, ਆਪਣੇ ਡੀਪੂ ਹੋਲਡਰਾਂ ਨੂੰ ਜਿਹੜਾ ਆ ਉਹ ਬਿਲਕੁਲ ਦਵਾ ਕੇ ਰਵਾਂਗੇ, ਚਾਹੇ ਆਪਾਂ ਸਰਕਾਰ ਕੋਲ ਦਵਾਈਏ ਤੇ ਚਾਹੇ ਆਪਾਂ ਹਾਈ ਕੋਰਟ ਰਾਹੀਂ ਦਵਾਈਏ। ਇਹ ਗੱਲ ਜਿਹੜੀ ਆ ਇਹ ਡੀਪੂ ਹੋਲਡਰਾਂ ਦੀ ਬਿਲਕੁਲ ਸਾਡੀ ਜਿਹੜੀ ਆ ਇਹ ਪੱਥਰ ਤੇ ਲੀਕ ਆ ਵੀ ਇਹ ਆਪਾਂ ਜਿਹੜੇ ਚਾਲੀ ਰੁਪਏ ਆ ਉਹ ਆਪਣੇ ਡੀਪੂ ਹੋਲਡਰਾਂ ਨੂੰ ਦਵਾ ਕੇ ਰਵਾਂਗੇ। ਦੂਜੀ ਗੱਲ, ਸਾਡੇ ਛੇ ਮਹੀਨੇ ਹੋ ਗਿਆ ਸਾਡੀ ਅਜੇ ਤੱਕ ਕਮਿਸ਼ਨ ਨਹੀਂ ਪਈ, ਤੇ ਜਦੋਂ ਅਸੀਂ ਮਹਿਕਮੇ ਕੋਲ ਜਾਂਦੇ ਆ ਤੇ ਉਹ ਬਹਾਨਾ ਮਾਰਦੇ ਆ ਵੀ ਤੁਹਾਡੇ ਪੈਸੇ ਜਿਹੜੇ ਆ ਉਹ ਮਤਲਬ ਖਜ਼ਾਨੇ ਰਾਹੀਂ ਪੈਣੇ ਆ। ਅਸੀਂ ਕਹਿੰਦੇ ਆ ਭਾਵੇਂ ਤੁਸੀਂ ਖਜ਼ਾਨੇ ਰਾਹੀਂ ਪਾਓ, ਭਾਵੇਂ ਕਿੱਦਾਂ ਪਾਓ, ਅਸੀਂ ਡੀਪੂ ਹੋਲਡਰ ਇੱਕ ਗਰੀਬ ਵਰਗ ਆ, ਹੈਂ, ਤੇ ਇਸ ਕਰਕੇ ਅਜੇ ਤੱਕ ਸਾਡੇ ਪੈਸੇ ਨਹੀਂ ਪਏ। ਇਹ ਵੀ ਸਾਡੀ ਮੰਗ ਆ ਵੀ ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਮਹਿਕਮੇ ਨੇ ਸਾਡੇ ਪੈਸੇ ਜਿਹੜੇ ਨਾ ਪਏ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਡੀਐਫਸੀ ਦੇ ਮੋਹਰੇ ਜਾ ਕੇ ਠੋਕ ਕੇ ਧਰਨਾ ਲਾਵਾਂਗੇ। ਓਨਾ ਚਿਰ ਉੱਠਾਂਗੇ ਨਹੀਂ ਜਿੰਨਾ ਚਿਰ ਸਾਡੇ ਪੈਸੇ ਨਾ ਪੈਣਗੇ।
ਮੰਗ ਪੱਤਰ ਵੀ ਦਿੱਤਾ ਜਾ ਰਿਹਾ ਸੀ।
ਤੇ ਅੱਜ ਆਪਾਂ ਇਹ ਮੰਗ ਪੱਤਰ ਜਿਹੜਾ ਵਾ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ। ਸੋ ਇਸ ਕਰਕੇ ਇੰਨੀਆਂ ਸ਼ਬਦਾਂ ਦੇ ਨਾਲ ਧੰਨਵਾਦ।
ਲਖਵਿੰਦਰ ਸਿੰਘ ਜੀ, ਸੈਂਟਰ ਕਾਦੀਆਂ ਤੋਂ, ਪਿੰਡ ਠੀਕਰੀਵਾਲ ਉੱਚਾ। ਪ੍ਰਧਾਨ ਜੀ ਦੇ ਕਹਿਣ ਤੇ ਅਸੀਂ ਇੱਥੇ ਪਹੁੰਚੇ ਹਾਂ, ਮੀਟਿੰਗ ਰੱਖੀ ਹੈ ਜੀ। ਮੀਟਿੰਗ ਬਿਲਕੁਲ ਜਾਇਜ਼ ਹੈ। ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਚਾਲੀ ਰੁਪਏ ਦੇ ਹਿਸਾਬ ਨਾਲ ਆਂਗਣਵਾੜੀ ਟੀਚਰਾਂ ਨੂੰ ਇਹ ਕੰਮ ਦੇ ਰਹੇ, ਸਾਡਾ ਜਿਹੜਾ ਕਿ ਅਸੀਂ ਡੇਢ ਸਾਲ ਤੋਂ ਕਰੀਬ ਕਰ ਰਹੇ ਹਾਂ। ਸਾਡੀ ਆਪਣੀ ਪਚਾਸੀ ਪਰਸੈਂਟ ਅਸੀਂ ਕੀਤੀ ਹੈ ਕੇ ਵਾਈ ਸੀ। ਬਾਕੀ ਇਹ ਤੇ ਮਖੌਲ ਕਰ ਰਹੇ ਸਾਡੇ ਨਾਲ। ਜਿਹੜਾ ਬੰਦਾ ਮਰ ਗਿਆ, ਉਹਦੀ ਡੀਪੂ ਹੋਲਡਰ ਜਾ ਕੇ ਸ਼ਮਸ਼ਾਨ ਘਾਟ ਘਾਟ ਤੇ ਜਾ ਕੇ ਕਰੇ ਦੀ ਈ ਕੇ ਵਾਈ ਸੀ ਕਿੱਦਾਂ ਕਰੇਗਾ ਉਹ? ਜਿਹੜਾ ਵਿਦੇਸ਼ ਚਲਾ ਗਿਆ, ਉਹਦੀ ਵੀ ਅਸੀਂ ਨਹੀਂ ਕਰ ਸਕਦੇ। ਸਿਰਫ ਸਾਡੇ ਕੋਲ ਉਹੀ ਬਕਾਇਆ ਜਿਹੜੇ ਮਰ ਗਏ ਨੇ ਜਾਂ ਵਿਦੇਸ਼ ਚਲੇ ਗਏ ਨੇ ਜਾਂ ਲੜਕੀਆਂ ਵਿਆਹੀਆਂ ਗਈਆਂ ਨੇ। ਤੇ ਉਹ ਵਿਆਹ ਹੋਇਆ ਦਸ ਪਰਸੈਂਟ ਜਿਹੜਾ ਕੰਮ ਹੈ, ਉਹ ਇਹ ਆਂਗਣਵਾੜੀ ਨੂੰ ਦੇ ਕੇ ਚਾਲੀ ਰੁਪਏ ਦੇ ਹਿਸਾਬ ਨਾਲ ਉਹਨਾਂ ਨੂੰ ਬਿੱਲ ਦੇਣ ਡਏ ਨੇ। ਬਿਲਕੁਲ ਸਾਡੇ ਨਾਲ ਇਹ ਨਜਾਇਜ਼ ਹੋਣ ਡਈ ਹੈ। ਜਦੋਂ ਦੀ ਸਰਕਾਰ ਚੱਲੀ ਹੈ, ਬਿਲਕੁਲ ਨਜਾਇਜ਼ ਹੀ ਕਰਦੀ ਆਉਂਦੀ ਹੈ। ਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਆਪਣੇ ਸਾਰੇ ਵਰਕਰਾਂ ਨੂੰ, ਸਰਕਾਰ ਨੂੰ ਵੀ, ਵੀ ਉਹ ਚੇਤਾਵ ਅਸੀਂ ਚੇਤਾਵਨੀ ਦਿੰਦੇ ਹਾਂ ਇਸ ਚੀਜ਼ ਦੀ ਕਿ ਉਹ ਬਿਲਕੁਲ ਡੀਪੂ ਹੋਲਡਰ ਇਸ ਤਰ੍ਹਾਂ ਨਹੀਂ ਬੈਠਣਗੇ ਜਿੱਦਾਂ ਇਹ ਸਮਝਦੇ ਨੇ। ਜਿੱਦਾਂ ਅਸੀਂ ਪਹਿਲਾਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਚੰਡੀਗੜ੍ਹ ਪਹੁੰਚੇ ਸੀ, ਉੱਥੇ ਜਾ ਕੇ ਆਪਣੀਆਂ ਹੱਕਾਂ ਮੰਗਾਂ ਜਿਹੜੀਆਂ ਨੇ, ਆਪਣੇ ਹੱਕ ਦੀਆਂ ਉਹ ਮਨਵਾ ਕੇ ਆਏ ਸੀ। ਹੁਣ ਵੀ ਉੱਥੋਂ ਤੱਕ ਜਾਵਾਂਗੇ, ਭਾਵੇਂ ਸਾਨੂੰ ਕਿਸੇ ਵੀ ਤਰ੍ਹਾਂ ਕੋਈ ਫੰਡ ਇਕੱਠਾ ਕਰਕੇ ਲਾਉਣਾ ਪਏ ਲਾਵਾਂਗੇ, ਲੇਕਿਨ ਸਰਦਾਰ ਸਰਕਾਰ ਨੂੰ ਇਹ ਦੱਸਾਂਗੇ ਕਿ ਉਹਦੀ ਬ- ਭਾਜੀ ਜਿਹੜੀ ਹੈ, ਅਸੀਂ ਕਿਸ ਤਰ੍ਹਾਂ ਵਾਪਸ ਪੁੱਠੀ ਮੂੰਹ ਮੋੜ ਭੇਜਦੇ ਭੇਜਦੇ ਹਾਂ ਉਹਨੂੰ। ਸੋ ਸਾਡੀ ਇਹ ਦਰ- ਅ, ਦਰਖਾਸਤ ਹੈਗੀ ਆ ਕਿ ਸਾਰੇ ਹੀ ਜੋ ਸਰਕਾਰ ਦੇ ਨੁਮਾਇੰਦੇ ਨੇ, ਕੋਈ ਕਿਸੇ ਨਾ ਕਿਸੇ ਪੱਖੋਂ ਕੋਈ ਸ਼ਰਮ ਕਰਨੀ ਚਾਹੀਦੀ ਹੈ ਕਿ ਜਿਹੜੇ ਡੀਪੂ ਹੋਲਡਰ ਉਹ ਕਿਸ ਤਰ੍ਹਾਂ ਆਪਣਾ ਟਾਈਮ ਕੱਢ ਕੇ ਝੋਨਿਆਂ 'ਚ ਜਾ ਕੇ, ਡੇਰਿਆਂ ਤੇ ਜਾ ਕੇ, ਹਨੇਰੇ ਜਾ ਕੇ, ਸਵੇਰੇ ਜਾ ਕੇ ਈ ਕੇਵਾਈਸੀ ਕਰਨ ਡੇ ਨੇ ਤੇ ਉਲਟਾ ਕੰਮ ਚੁੱਕ ਕੇ ਸਾਰਾ ਆਂਗਣਵਾੜੀ ਨੂੰ ਦੇਣ ਡੇ ਨੇ। ਬਿਲਕੁਲ ਗਲਤ ਹੈ। ਤੋ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।